ਸਟੈਟਿਸਟਿਕਸ ਕੈਨੇਡਾ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਪਹਿਲੀ ਤਿਮਾਹੀ ਦੇ ਵਿੱਚ ਸਾਲਾਨਾ ਆਧਾਰ ਦੇ ਉੱਤੇ ਦੋ ਪੁਆਇੰਟ ਦੋ ਫੀਸਦੀ ਦੀ ਦਰ ਦੇ ਨਾਲ ਵਧੀ, ਜੋ ਉਮੀਦ ਤੋਂ ਵੱਧ ਵਿਕਾਸ ਦਰ ਰਹੀ ਹੈ। ਇਹ ਵਾਧਾ ਮੁੱਖ ਤੌਰ ਦੇ ਉੱਤੇ ਨਿਰਯਾਤਾਂ ਦੇ ਜਿਹੜਾ ਉਹ ਕਾਰਨ ਹੋਇਆ, ਕਿਉਂਕਿ ਅਮਰੀਕਾ ਦੀਆਂ ਕੰਪਨੀਆਂ ਨੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਲਾਏ ਜਾਣ ਵਾਲੇ ਟੈਰਿਫਾਂ ਤੋਂ ਪਹਿਲਾਂ ਸਟਾਕ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ। ਹਾਲਾਂਕਿ ਆਯਾਤਾਂ ਦੇ ਵਿੱਚ ਵਾਧਾ ਜਿਹੜਾ ਹੈ ਉਹ ਵਾਧਾ ਘਟਦੇ ਘਰੇਲੂ ਖਰਚ ਅਤੇ ਕਮਜ਼ੋਰ ਅੰਤਮ ਘਰੇਲੂ ਮੰਗ ਦਰਸਾਉਂਦੇ ਹਨ ਕਿ ਦੇਸ਼ ਦੀ ਅੰਦਰੂਨੀ ਅਰਥ ਵਿਵਸਥਾ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਹੈ ਅਤੇ ਅਰਥ ਸ਼ਾਸਤਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜਦ ਤੱਕ ਟੈਰਿਫ ਲਾਗੂ ਰਹਿੰਦੇ ਨੇ, ਇਹ ਰੁਝਾਨ ਜਿਹੜਾ ਉਹ ਜਾਰੀ ਰਹੇਗਾ। ਇਹ ਅੰਕੜੇ ਬੈਂਕ ਆਫ ਕੈਨੇਡਾ ਦੇ ਵੱਲੋਂ ਬੁੱਧਵਾਰ ਨੂੰ ਕੀਤੇ ਜਾਣ ਵਾਲੇ ਵਿਆਜ ਦਰ ਫੈਸਲੇ ਤੋਂ ਜਿਹੜਾ ਉਹ ਪਹਿਲਾਂ ਆਖਰੀ ਆਰਥਿਕ ਸੰਕੇਤ ਨੇ ਅਤੇ ਇਹ ਫੈਸਲਾ ਲੈਣ ਦੇ ਵਿੱਚ ਮਦਦ ਜਿਹੜੀ ਹੈ ਉਹ ਕਰਨਗੇ ਕਿ ਵਿਆਜ ਦਰਾਂ ਦੇ ਵਿੱਚ ਕਟੌਤੀ ਹੋਵੇ ਜਾਂ ਮੌਜੂਦਾ ਦਰ ਬਰਕਰਾਰ ਰਹੇ। ਬੀਐਮਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਕਿਹਾ ਹੈ ਕਿ ਜਿਹੜੇ ਇਹਨਾਂ ਦੇ ਨਾਲੋਂ, ਯਾਨੀ ਕਿ ਜੇ ਅਰਥ ਵਿਵਸਥਾ ਉਮੀਦ ਦੇ ਨਾਲੋਂ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ, ਤਾਂ ਜੀਡੀਪੀ ਦੇ ਅੰਕੜਿਆਂ ਤੋਂ ਅਰਥ ਵਿਵਸਥਾ ਦੇ ਵਿੱਚ ਕਿਸੇ ਤੰਗੀ ਦੇ ਇਸ਼ਾਰੇ ਨਹੀਂ ਮਿਲਦੇ ਅਤੇ ਇਹੀ ਸਭ ਤੋਂ ਅਹਿਮ ਗੱਲ ਹੈ। ਟਰੰਪ ਦੇ ਵੱਲੋਂ ਇਸ ਸਾਲ ਦੀ ਸ਼ੁਰੂਆਤ ਤੋਂ ਲਗਾਤਾਰ ਟੈਰਿਫਾਂ ਦੀਆਂ ਧਮਕੀਆਂ ਅਤੇ ਉਲਝਣਾਂ ਨੇ ਅਮਰੀਕਾ ਦੇ ਨਾਲ ਨਿਰਯਾਤ ਅਤੇ ਆਯਾਤ ਦੋਹਾਂ ਦੇ ਵਿੱਚ ਵਾਧਾ ਕੀਤਾ ਹੈ। ਮਾਰਚ ਦੇ ਵਿੱਚ ਟਰੰਪ ਨੇ ਕੈਨੇਡਾ ਜਿਹੜਾ ਹੈ ਉਸ ਦੇ ਉੱਤੇ ਪਹਿਲਾਂ ਕਈ ਉਤਪਾਦਾਂ ਤੇ ਫਿਰ ਖਾਸ ਤੌਰ ਤੇ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ ਟੈਰਿਫ ਲਾਏ। ਫਰਵਰੀ ਦੇ ਵਿੱਚ ਜ਼ੀਰੋ ਪੁਆਇੰਟ ਦੋ ਫੀਸਦੀ ਸੁੰਗੜਨ ਤੋਂ ਬਾਅਦ ਮਾਰਚ ਦੇ ਵਿੱਚ ਜੀਡੀਪੀ ਜ਼ੀਰੋ ਪੁਆਇੰਟ ਇੱਕ ਫੀਸਦ ਵਧੀ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸ਼ੁਰੂਆਤੀ ਅਨੁਮਾਨਾਂ ਦੇ ਤਹਿਤ ਅਪ੍ਰੈਲ ਦੇ ਵਿੱਚ ਜੀਡੀਪੀ ਦੇ ਜ਼ੀਰੋ ਪੁਆਇੰਟ ਇੱਕ ਫੀਸਦੀ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮਾਰਚ ਮਹੀਨੇ ਦੇ ਵਿਕਾਸ ਦਰ ਦਾ ਮੁੱਖ ਕਾਰਨ ਖਣਿਜ ਤੇਲ ਅਤੇ ਗੈਸ ਕੱਢਣ ਵਾਲੇ ਸੈਕਟਰ ਅਤੇ ਕੰਸਟਰਕਸ਼ਨ ਸੈਕਟਰ ਦੇ ਵਿੱਚ ਮੁੜ ਵਾਧਾ ਸੀ। ਰੋਇਟਰਸ ਦੇ ਵੱਲੋਂ ਸਰਵੇਖਣ ਕੀਤੇ ਗਏ ਵਿਸ਼ਲੇਸ਼ਕਾਂ ਨੇ ਅਨੁਮਾਨ ਲਾਇਆ ਸੀ ਕਿ ਪਹਿਲੀ ਤਿਮਾਹੀ ਦੇ ਵਿੱਚ ਜੀਡੀਪੀ ਇੱਕ ਪੁਆਇੰਟ ਸੱਤ ਫੀਸਦੀ ਅਤੇ ਮਾਰਚ ਦੇ ਵਿੱਚ ਜ਼ੀਰੋ ਪੁਆਇੰਟ ਇੱਕ ਫੀਸਦੀ ਵਧੇਗੀ। ਟੈਰਿਫ ਅਤੇ ਉਹਨਾਂ ਦੇ ਆਸ-ਪਾਸ ਬਣੀ ਅਨਿਸ਼ਚਿਤਤਾ ਦੇ ਅਸਰ ਦੇ ਨਿਸ਼ਾਨ ਸ਼ੁਰੂ ਹੋ ਗਏ ਨੇ, ਕਿਉਂਕਿ ਸਟੈਟਿਸਟਿਕਸ ਕੈਨੇਡਾ ਅਨੁਸਾਰ ਅੰਤਮ ਘਰੇਲੂ ਮੰਗ, ਜੋ ਕੁੱਲ ਖਪਤ ਅਤੇ ਨਿਵੇਸ਼ ਨੂੰ ਦਰਸਾਉਂਦੀ ਹੈ, ਦੋ ਹਜ਼ਾਰ ਤੇਈ ਦੇ ਅੰਤ ਤੋਂ ਬਾਅਦ ਪਹਿਲੀ ਵਾਰੀ ਨਹੀਂ ਵਧੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।